ਉਧਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਭਾਈ ਇਮਾਨ ਸਿੰਘ ਮਾਨ ਅਤੇ ਸਮੂਹ ਸਿੱਖ ਜਥੇਬੰਦੀਆਂ ਦੇ ਵੱਲੋਂ ਅਕਾਲ ਤਖਤ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋ ਕੇ ਅੱਜ ਅਰਦਾਸ ਕੀਤੀ ਗਈ ਹੈ। ਦੱਸ ਦਈਏ ਕਿ ਅਰਦਾਸ ਕਰਨ ਦਾ ਆਖਿਰਕਾਰ ਮੁੱਖ ਕਾਰਨ ਕੀ ਹੈ? ਅਰਦਾਸ ਦੇ ਮੌਕੇ Hardeep Singh Nijjar ਦੇ ਕਾ.ਤ.ਲਾਂ ਨੂੰ ਗ੍ਰਿਫਤਾਰ ਕਰਨ ਤੇ ਕੈਨੇਡਾ ਸਰਕਾਰ ਦਾ ਉਹਨਾਂ ਧੰਨਵਾਦ ਕੀਤਾ ਹੈ। ਜੀ ਹਾਂ, Hardeep Singh Nijjar ਦੇ ਜਿਹੜੇ ਕਿ ਕਾ.ਤ.ਲਾਂ ਨੂੰ ਫੜਨ ਤੇ ਕੈਨੇਡਾ ਸਰਕਾਰ ਦਾ ਉਹਨਾਂ ਧੰਨਵਾਦ ਕੀਤਾ ਹੈ ਤੇ ਉਹਨਾਂ ਕਿਹਾ ਕਿ ਉਹਨਾਂ ਨੇ ਭਾਰਤ ਦੀ ਮੋਦੀ ਸਰਕਾਰ ਦਾ ਚਿਹਰਾ ਨੰਗਾ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਭਾਰਤ ਦੀ ਸਰਕਾਰ ਦੇ ਨਰਿੰਦਰ ਮੋਦੀ ਵੱਲੋਂ ਵਿਦੇਸ਼ਾਂ ਵਿੱਚ ਬੈਠੇ ਸਿੱਖਾਂ ਦਾ ਕਤਲ ਕਰਵਾਇਆ ਜਾ ਰਿਹਾ। ਵੱਡੇ ਇਲਜ਼ਾਮ ਉਹਨਾਂ ਨੇ ਨਰਿੰਦਰ ਮੋਦੀ ਤੇ ਲਗਾਏ ਨੇ, ਜੋ ਕਿ ਦੇਸ਼ ਦੇ ਪੀਐਮ ਨੇ। ਉਹਨਾਂ ਇਹ ਵੀ ਕਿਹਾ ਕਿ ਕੇਂਦਰ ਸਰਕਾਰ ਸ਼ੁਰੂ ਤੋਂ ਹੀ ਘੱਟ ਗਿਣਤੀ ਸਿੱਖਾਂ ਨੂੰ ਦਬਾਉਣ ਤੇ ਕੁਚਲਣ ਦੇ ਵਿੱਚ ਲੱਗੀ ਹੋਈ ਹੈ। ਇਮਾਨ ਸਿੰਘ ਮਾਨ ਤੇ ਸਮੂਹ ਸਿੱਖ ਜਥੇਬੰਦੀਆਂ ਨੇ ਸੰਦੀਪ ਸਨੀ ਦਾ ਲੋਕ ਸਭਾ ਚੋਣ ਲੜਨ ਤੇ ਧੰਨਵਾਦ ਵੀ ਕੀਤਾ ਹੈ। ਦੱਸ ਦਈਏ ਕਿ ਉਹਨਾਂ ਇਹ ਕਿਹਾ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਨਿਰਦੋਸ਼ ਸਿੱਖਾਂ ਦਾ ਜੋ ਕਤਲ ਕੀਤਾ ਗਿਆ ਸੀ, ਸਾਡੇ ਤੋਸ਼ੇਖਾਨੇ ਲੁੱਟੇ ਗਏ ਸਨ, ਸਾਡੀਆਂ ਲਾਇਬ੍ਰੇਰੀਆਂ ਲੁੱਟੀਆਂ ਗਈਆਂ ਸਨ, ਇਸ ਦਾ ਅਜੇ ਤੱਕ ਕੋਈ ਵੀ ਹਿਸਾਬ ਨਹੀਂ ਹੈ, ਕੋਈ ਇਨਸਾਫ ਸਾਨੂੰ ਨਹੀਂ ਦਵਾ ਸਕਿਆ। ਦੱਸ ਦਈਏ ਕਿ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਇਹ ਵੀ ਕਿਹਾ ਕਿ ਸਾਡੇ ਸ਼ਮਸ਼ਾਨ ਘਾਟਾਂ 'ਚ ਬੇਗਿਣਤ ਸਿੱਖਾਂ ਦੀਆਂ ਲਾਸ਼ਾਂ ਸਾੜੀਆਂ ਗਈਆਂ ਸਨ। ਉਹਨਾਂ ਇਹ ਵੀ ਕਿਹਾ ਕਿ ਸਾਡੇ ਦੇਸ਼ ਦੇ ਸੰਵਿਧਾਨ ਨੇ, ਸੁਪਰੀਮ ਕੋਰਟ ਨੇ, ਦੇਰੀਆਂ ਸਰਕਾਰਾਂ ਨੇ ਅੱਜ ਤੱਕ ਸਾਨੂੰ ਇਨਸਾਫ ਨਹੀਂ ਦਿਵਾਇਆ। ਜਿਸ ਤੋਂ ਬਾਅਦ ਉਹਨਾਂ ਸਿੱਖ ਜਥੇਬੰਦੀਆਂ ਵੱਲੋਂ ਅਮਰੀਕਾ ਤੇ ਕੈਨੇਡਾ ਦੇ ਝੰਡੇ ਵੀ ਇਸ ਮੌਕੇ ਦਿਖਾਏ ਗਏ ਨੇ। ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਭਾਈ Hardeep Singh Nijjar ਅਤੇ ਗੁਰਪਤਵੰਤ ਸਿੰਘ ਪੰਨੂ ਦੇ ਕਾ.ਤ.ਲਾਂ ਨੂੰ ਗ੍ਰਿਫਤਾਰ ਕਰਨ ਤੇ ਕੈਨੇਡਾ ਸਰਕਾਰ ਦਾ ਧੰਨਵਾਦ ਕੀਤਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਏ ਨੇ, ਅਰਦਾਸ ਕੀਤੀ ਜਾਂਦੀ ਹੈ। ਜੀ ਹਾਂ, ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ।
ਅਰਦਾਸ ਅਕਾਲ ਤਖਤ ਸਾਹਿਬ ਕੀਤੀ ਹੈ ਕਿ ਚਾਲੀ ਸਾਲ ਉੱਨੀ ਸੌ ਚੁਰਾਸੀ ਤੋਂ ਬੀਤ ਗਏ, ਇੱਥੇ ਜਿਹੜਾ ਘੱਲੂਘਾਰਾ ਇਸ ਦੇਸ਼ ਨੇ ਸਿੱਖਾਂ ਦਾ ਖੇਡਿਆ, ਜਿਹਦੇ ਵਿੱਚ ਹਰਮੰਦਰ ਸਾਹਿਬ ਦੇ ਹਮਲੇ 'ਚ ਬੇਕਸੂਰ ਸਿੱਖਾਂ ਦਾ ਕਤਲ ਹੋਇਆ, ਜਿਹਦਾ ਕੋਈ ਵੇਰਵਾ ਨਹੀਂ। ਸਾਡੇ ਤੋਸ਼ੇਖਾਨੇ ਲੁੱਟੇ ਗਏ ਆ, ਜਿਹਦਾ ਕੋਈ ਹਿਸਾਬ ਨਹੀਂ। ਸਾਡੇ ਸਿੱਖ ਰੈਫਰੈਂਸ ਲਾਇਬ੍ਰੇਰੀ, ਉਹਦਾ ਅਪਮਾਨ ਕੀਤਾ ਗਿਆ, ਉਹਦਾ ਕੋਈ ਹਿਸਾਬ ਨਹੀਂ। ਜਿਹੜੇ ਸਾਡੇ ਸ਼ਮਸ਼ਾਨ ਘਾਟਾਂ 'ਚ ਸਰ ਜਸਵੰਤ ਸਿੰਘ ਖਾਲੜਾ ਹੋਣਾ ਨੇ ਪੱਚੀ ਹਜ਼ਾਰ ਲਾਸ਼ਾਂ ਦਾ ਵੇਰਵਾ ਦਿੱਤਾ, ਉਹਦਾ ਕੋਈ ਇਨਸਾਫ ਨਹੀਂ ਮਿਲਿਆ। ਦਿੱਲੀ 'ਚ ਉੱਨੀ ਸੌ ਚੁਰਾਸੀ 'ਚ ਸਾਡਾ ਕਤਲੇਆਮ ਹੋਇਆ, ਭਾਰਤ ਦੇ ਦੇਸ਼ ਨੇ, ਸੰਵਿਧਾਨ ਨੇ, ਪਾਰਲੀਮੈਂਟ ਨੇ, ਸੁਪਰੀਮ ਕੋਰਟ ਨੇ, ਐਗਜ਼ੈਕਟਿਵ ਨੇ, ਕਿਸੇ ਨੇ ਸਾਨੂੰ ਇਨਸਾਫ ਨਹੀਂ ਦਿੱਤਾ ਹੈਗਾ। ਉਸ ਤੋਂ ਉਪਰੰਤ ਸਗੋਂ ਪੁੱਠਾ ਸਾਡੇ ਜਿਹੜੇ ਸਿੱਖ ਬਾਹਰ ਵੱਸਦੇ ਆ, ਜਿਹੜੇ ਸਾਡੇ ਪਿੱਠ ਤੇ ਖੜ ਕੇ ਕਿਸਾਨੀ ਮੋਰਚੇ ਦੇ ਵਿੱਚ ਮੋਦੀ ਦਾ ਵਿਰੋਧ ਕੀਤਾ, ਉਹਨਾਂ ਨੂੰ ਹੁਣ ਇਹ ਸਾਮੰਤ ਗੋਇਲ ਰੋ ਦਾ ਮੁਖੀ, ਇਹ Taranveer Singh ambassador U S A, ਸਾਡਾ ਰਾਜਨਾਥ ਸਿੰਘ ਹੋਰੇ ਡਿਫੈਂਸ ਮਿਨਿਸਟਰ, ਡੋਵਾਲ ਜਿਹੜਾ ਸਾਡਾ ਐਕਸਟਰਨਲ ਅਫੇਅਰਸ ਮਿਨਿਸਟਰ ਜੈ ਸ਼ੰਕਰ ਤੇ ਗੋਧਰਾ ਦਾ ਕਾਤਲ ਨਰਿੰਦਰ ਮੋਦੀ ਨੇ ਬਾਹਰਲੇ ਦੇਸ਼ਾਂ 'ਚ ਐਕਸਟਰਾ ਜੁਡੀਸ਼ੀਅਲ ਕਿਲਿੰਗ ਦਾ ਮਸਲਾ ਸ਼ੁਰੂ ਕਰਤਾ, ਜਿਹਦੇ ਵਿੱਚ ਇੰਗਲੈਂਡ ਦੇ ਵਿੱਚ ਸਰ ਅਵਤਾਰ ਸਿੰਘ ਖੰਡਾ, ਨਿੱਜਰ ਸਾਹਿਬ ਕੈਨੇਡਾ 'ਚ ਤੇ ਗੁਰਪਤਵੰਤ ਪੰਨੂ ਦੀ ਸਾਜ਼ਿਸ਼ ਦੇ ਵਿੱਚ ਜੋ ਬਾਈਡਨ ਨੇ ਆ ਨਰਿੰਦਰ ਮੋਦੀ ਨੂੰ ਡੱਕਿਆ, ਉਹ ਹੁਣ ਮਜਬੂਰ ਹੋ ਰਹੇ ਆ ਕਹਿਣ ਤੇ ਕਿ ਭਾਰਤ ਸਰਕਾਰ ਸ਼ਰੇਆਮ ਸਿੱਖਾਂ ਦਾ ਜਲੂਸ ਕੱਢ ਕੇ ਉੱਥੇ ਕਤਲ ਕਰ ਰਹੀ ਹੈ। ਇਸ ਇਲੈਕਸ਼ਨ ਦੇ ਦੌਰਾਨ ਨਰਿੰਦਰ ਮੋਦੀ ਨੇ, ਰਾਜਨਾਥ ਸਿੰਘ ਨੇ ਔਰ ਜੈ ਸ਼ੰਕਰ ਨੇ ਸਪਸ਼ਟ ਪਾਲਿਸੀ ਜ਼ਾਹਰ ਕੀਤੀ ਹੈ ਕਿ ਅਸੀਂ ਬਾਹਰਲੇ ਦੇਸ਼ਾਂ 'ਚ ਜਾ ਕੇ ਜਿਹੜੇ ਸਾਨੂੰ ਚੰਗੇ ਨਹੀਂ ਲੱਗਦੇ, ਉਹਨਾਂ ਦਾ ਕਤਲ ਕਰਾਂਗੇ।